ਗੁਰਦੁਆਰਾ ਸ੍ਰੀ ਬਖਸ਼ਿਸ਼ ਧਾਮ ਢੋਡੀ ਵਿੰਡਵਿੱਖੇ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਨੂੰ ਸਮਰਪਿਤ 3 ਦਿਨਾਂ ਗੁਰਮਤਿ ਸਮਾਗਮ ਕਰਵਾਏ ਗਏ, ਜਿਸ ਵਿੱਚ ਰਾਗੀ ਸਿੰਘਾਂ ਵੱਲੋਂ ਗੁਰੂ ਜੀ ਦੀ ਇਲਾਹੀ ਬਾਣੀ ਦੇ ਕੀਰਤਨ ਕੀਤੇ ਗਏ। ਇਸ ਗੁਰਮਤਿ ਸਮਾਗਮਾਂ ਵਿੱਚ ਸੰਗਤਾਂ ਨੇ ਭਾਰੀ ਗਿਣਤੀ ਵਿੱਚ ਹਾਜ਼ਰੀ ਲਗਵਾ ਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕੀਤੀਆਂ। ਇਸ ਮੌਕੇ ਗੁਰਦੁਆਰਾ ਸ੍ਰੀ ਬਖਸ਼ਿਸ਼ ਧਾਮ ਦੇ ਮੁੱਖ ਸੇਵਾਦਾਰ ਬਾਬਾ ਦਲਜੀਤ ਸਿੰਘ ਨੇ ਜਾਣਕਾਰੀ ਦਿੰਦਿਆਂ ਕਿਹਾ ਕਿ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਨੂੰ ਸਮਰਪਿਤ ਮਹਾਨ ਕੀਰਤਨ ਸਮਾਗਮ ਕਰਵਾਏ ਗਏ ਹਨ ਤੇ ਹਰ ਸਾਲ ਦੀ ਤਰ੍ਹਾਂ ਵੱਖ-ਵੱਖ ਬਿਮਾਰੀਆਂ ਦੇ ਚੈੱਕਅਪ ਲਈ ਮੈਡੀਕਲ ਕੈਂਪ ਲਗਾਇਆ ਗਿਆ ਹੈ, ਜਿਸ ਵਿੱਚ ਮਰੀਜ਼ਾਂ ਨੂੰ ਫ੍ਰੀ ਦਵਾਈਆਂ ਦਿੱਤੀਆਂ ਗਈਆਂ ਹਨ ਅਤੇ ਅੱਖਾਂ ਦੇ ਮਰੀਜ਼ਾਂ ਦੇ ਮੁਫਤ ਆਪਰੇਸ਼ਨ ਕਰਵਾ ਕੇ ਲੈਂਜ ਪਾਏ ਜਾਣਗੇ, ਜਿਸ ਦਾ ਸਾਰਾ ਖਰਚਾ ਗੁਰਦੁਆਰਾ ਸ੍ਰੀ ਬਖਸ਼ਿਸ਼ ਧਾਮ ਵੱਲੋਂ ਕੀਤਾ ਜਾਵੇਗਾ। ਇਸ ਮੌਕੇ ਪ੍ਰਧਾਨ ਕਸ਼ਮੀਰ ਸਿੰਘ, ਪ੍ਰਧਾਨ ਦਲਬੀਰ ਸਿੰਘ, ਡਾਕਟਰ ਪਰਮਪਾਲ ਸਿੰਘ, ਡਾਕਟਰ ਵਿਜੇ ਕੁਮਾਰ, ਡਾਕਟਰ ਅਜੇ ਕਰਨ, ਰਵੀ ਮੋਹਨ ਤੋਂ ਇਲਾਵਾ ਪੁਸ਼ਪਿੰਦਰ ਸਿੰਘ, ਕਸ਼ਮੀਰ ਸਿੰਘ, ਬਰਿੰਦਰ ਸਿੰਘ, ਗੁਰਮੁਖ ਸਿੰਘ ਅਤੇ ਅਵਤਾਰ ਸਿੰਘ ਸਮੇਤ ਇਲਾਕੇ ਦੀਆਂ ਸੰਗਤਾਂ ਹਾਜ਼ਰ ਸਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਪਿਆਰੀ ਸਾਧ ਸੰਗਤ ਜੀਓ, ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਪਾਤਸ਼ਾਹ ਦੇ ਆਗਮਨ ਦਿਹਾੜੇ ਨੂੰ ਸਮਰਪਿਤ ਗੁਰਦੁਆਰਾ ਬਖਸ਼ਿਸ਼ ਧਾਮ ਢੋਡੀਵਿੰਡ ਵਿਖੇ ਸਾਲਾਨਾ ਸਮਾਗਮ ਕਰਾਇਆ ਜਾਂਦਾ, ਜਿਹਦੇ ਵਿੱਚ 3 ਰੋਜ਼ਾ ਰਾਤ ਦੇ ਸਮਾਗਮ ਹੁੰਦੇ ਨੇ ਔਰ ਆਖਰੀ ਦਿਨ ਦਿਨੇ ਮੈਡੀਕਲ ਕੈਂਪ ਲਾਇਆ ਜਾਂਦਾ, ਜਿਸ ਕੈਂਪ ਵਿੱਚ ਅੱਖਾਂ ਦਾ ਫ੍ਰੀ ਚੈੱਕਅਪ ਤੇ ਫ੍ਰੀ ਦਵਾਈਆਂ ਤੇ ਨਾਲ ਜਿਹੜੇ ਲੋਕ ਲੈਂਸ ਪੈਣ ਵਾਸਤੇ ਕੱਢੇ ਜਾਣਗੇ, ਉਹਨਾਂ ਨੂੰ ਲੈਂਸ ਪਵਾ ਕੇ ਦਿੱਤੇ ਜਾਣਗੇ। ਨਾਲ ਟਰਾਈਸਾਈਕਲ, ਵੀਲ ਚੇਅਰ ਹੈਂਡੀਕੈਪ ਲੋਕਾਂ ਵਾਸਤੇ ਦਿੱਤੀਆਂ ਜਾਂਦੀਆਂ। ਜਿਹੜੀਆਂ ਲੋੜਵੰਦ ਲੇਡੀਜ਼ ਹੈਗੀਆਂ, ਉਹਨਾਂ ਨੂੰ ਸਿਲਾਈ ਮਸ਼ੀਨਾਂ ਔਰ ਨਾਲ ਬਲੱਡ ਡੋਨੇਸ਼ਨ ਕੈਂਪ, ਨਾਲ ਹੋਰ ਜਨਰਲ ਮੈਡੀਕਲ ਕੈਂਪ ਲਾ ਕੇ ਲੋਕਾਂ ਵਾਸਤੇ ਇੱਥੇ ਸਹੂਲਤਾਂ ਦਿੱਤੀਆਂ ਜਾਂਦੀਆਂ ਔਰ ਸਾਰਿਆਂ ਨੂੰ ਫ੍ਰੀ ਆਫ ਦਵਾਈਆਂ, ਫ੍ਰੀ ਆਫ ਕਾਸਟ ਹੀ ਦਵਾਈਆਂ ਦਿੱਤੀਆਂ ਜਾਂਦੀਆਂ। ਇਹ ਅੱਜ ਦਾ ਦਿਨ ਜਿਹੜਾ ਹੈ, ਗੁਰੂ ਨਾਨਕ ਪਾਤਸ਼ਾਹ ਦੇ ਆਗਮਨ ਦਿਹਾੜੇ ਨੂੰ ਸਮਰਪਿਤ ਇਹ ਕੈਂਪ ਲਗਾਇਆ ਗਿਆ। ਅਸੀਂ ਲੋਕਾਂ ਨੂੰ ਅਪੀਲ ਕਰਨੀ ਚਾਹਾਂਗੇ ਕਿ ਕਰੋਨਾ ਮਹਾਂਮਾਰੀ ਦਾ ਜਿਹੜਾ ਦੌਰ ਚੱਲ ਰਿਹਾ, ਇਹਦੇ ਵਿੱਚ ਜਿੰਨਾ ਕੁ ਆਪਾਂ ਪ੍ਰੀਕਾਸ਼ਨ ਲੈ ਸਕਦੇ ਹਾਂ, ਆਪਾਂ ਨੂੰ ਲੈਣਾ ਚਾਹੀਦਾ। ਡਾਕਟਰਾਂ ਦੇ ਨਾਲ ਰਲ ਮਿਲ ਕੇ ਚੱਲਣਾ ਚਾਹੀਦਾ। ਜਿੰਨਾ ਆਪਾਂ ਦੇਖੋ, ਹੁਣ ਵੀ ਆਪਾਂ ਕੈਂਪ ਲੱਗੇ ਹੋਏ, ਤਾਂ ਵੀ ਅਸੀਂ ਸੈਨੀਟਾਈਜ਼ੇਸ਼ਨ ਲੋਕਾਂ ਲਈ ਵਰਤਦੇ ਪਏ ਹਾਂ, ਮਾਸਕ ਵੀ ਲੋਕਾਂ ਨੂੰ ਕਹਿੰਦੇ ਪਏ ਵੀ ਵਰਤੋ, ਤਾਂ ਕਿ ਸਾਰਿਆਂ ਦੇ ਨਾਲ ਚੱਲ ਕੇ ਆਪਾਂ ਇਹ ਤੋਂ ਵੀ ਪਰਹੇਜ਼ ਕਰ ਸਕੀਏ। 15 ਸਿਲਾਈ ਮਸ਼ੀਨਾਂ ਦਿੰਦੇ ਪਏ ਤੇ 20 ਟਰਾਈਸਾਈਕਲ ਤੇ 6 ਵੀਲ ਚੇਅਰਾਂ ਆਪਾਂ ਅੱਜ ਦੇ ਰਹੇ ਹਾਂ। ਲੈਂਜ ਫ੍ਰੀ ਆਫ ਕਾਸਟ ਪਾਏ ਜਾਂਦੇ ਆ ਔਰ ਜਿਹੜੇ ਅਸੀਂ ਅੱਜ ਜਿਹੜੇ ਲੋਕਾਂ ਨੂੰ ਅਸੀਂ ਕੱਢਣਾ ਲੈਂਜ ਪਾਉਣ ਲਈ, ਉਹਨਾਂ ਨੂੰ ਅਸੀਂ ਇੱਕ ਦਿਨ ਪਹਿਲਾਂ, ਜਿੱਦਣ ਅਸੀਂ ਲੈਂਜ ਪਾਉਣੇ ਹੁੰਦੇ, ਇੱਕ ਦਿਨ ਪਹਿਲਾਂ ਗੁਰਦੁਆਰਾ ਬਖਸ਼ਿਸ਼ ਧਾਮ ਬੁਲਾ ਲੈਂਦੇ ਹਾਂ। ਇੱਥੇ ਫਿਰ ਉਹ ਆ ਜਾਂਦੇ, ਉਹਨਾਂ ਦੇ ਅੱਖਾਂ ਦੇ ਵਿੱਚ ਅਸੀਂ ਆਈ ਡ੍ਰੌਪ ਪਾਉਂਦੇ ਹਾਂ। ਆਈ ਡ੍ਰੌਪ ਪਾਉਣ ਤੋਂ ਬਗੈਰ ਅਗਲੇ ਦਿਨ ਅਸੀਂ ਗੁਰਦੁਆਰਾ ਸਾਹਿਬ ਦੀ ਬੱਸ ਲੈ ਕੇ ਜਾਂਦੀ ਅੰਮ੍ਰਿਤਸਰ ਜਾਂ ਜਿੱਥੇ ਵੀ ਅਸੀਂ ਲੈਂਜ ਪਾਉਣੇ, ਉੱਥੇ ਲੈਂਜ ਪਵਾ ਕੇ ਵਾਪਸ ਇੱਥੇ ਲਿਆ ਕੇ ਤੇ ਫਿਰ ਉਹਨਾਂ ਲੋਕਾਂ ਦੀਆਂ ਅੱਖਾਂ ਅਗਲੇ ਦਿਨ ਪੱਟੀਆਂ ਖੁਲਵਾ ਕੇ ਉਹਨਾਂ ਨੂੰ ਘਰ ਭੇਜਿਆ ਜਾਂਦਾ। ਇਹ ਸਾਰੀਆਂ ਸੇਵਾਵਾਂ ਜਿਹੜੀਆਂ ਨੇ, ਗੁਰਦੁਆਰਾ ਸਾਹਿਬ ਵੱਲੋਂ ਫ੍ਰੀ ਆਫ ਕਾਸਟ ਕੀਤੀਆਂ ਜਾਂਦੀਆਂ ਨੇ।